ਜੇ ਕਿਤੇ ਮੇਰੇ ਵਰਗਾ
ਜੇ ਕਿਤੇ ਮੇਰੇ ਵਰਗਾ
ਕਿਤੇ ਆਹ ਗੱਲ ਕਹਿਣੀ ਭੁੱਲ ਜੇ ਵੀ ਇਸ ਵਿਛੜੀ ਹੋਈ ਆਤਮਾ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਤੇ ਗੁਰਮੁਖ ਪਿਆਰਿਓ ਉਹਦੀ ਝੱਟ ਅਸੀਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ।
ਕਿਤੇ ਆਹ ਗੱਲ ਕਹਿਣੀ ਭੁੱਲ ਜੇ ਵੀ ਇਸ ਵਿਛੜੀ ਹੋਈ ਆਤਮਾ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਤੇ ਗੁਰਮੁਖ ਪਿਆਰਿਓ ਉਹਦੀ ਝੱਟ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ।
ਅਸੀਂ ਉਹਦੀ ਇਹ ਗੱਲ ਕਹਿਣੀ ਸ਼ੁਰੂ ਕਰ ਦੇਣੀ ਹੈ, ਨਾ ਜੀ ਇਹਨੂੰ ਅਰਦਾਸ ਕਿੱਥੇ ਕਰਨੀ ਆਉਂਦੀ ਹੈ, ਇਹਨੂੰ ਕੀ ਲੱਖਣ ਹੈ ਅਰਦਾਸ ਕਰਨ ਦਾ।
ਉਹਦੀ ਇਹ ਗੱਲ ਕਹਿਣੀ ਸ਼ੁਰੂ ਕਰ ਦੇਣੀ ਹੈ, ਨਾ ਅਰਦਾਸ ਕਿੱਥੇ ਕਰਨੀ ਆਉਂਦੀ ਹੈ, ਇਹਨੂੰ ਕੀ ਅਰਦਾਸ ਕਰਨ ਦਾ?
ਕਿਉਂ?
ਕਿਉਂ
ਅਸੀਂ ਆਹ ਗੱਲ ਨਹੀਂ ਨਾ ਕਹੀ ਵੀ ਗੁਰੂ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਅਸੀਂ ਆਹ ਗੱਲ ਨਹੀਂ ਨਾ ਕਹੀ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਹੁਣ ਜਿਹੜਾ ਬੰਦਾ ਜਿਉਂਦਾ ਹੀ ਗੁਰੂ ਚਰਨਾਂ ਦੇ ਵਿੱਚ ਨਹੀਂ ਆਇਆ ਤੇ ਉਹਨੂੰ ਮਰ ਕੇ ਗੁਰੂ ਚਰਨਾਂ ਦੀ ਕੀ ਲੋੜ ਪੈ ਗਈ?
ਜਿਹੜਾ ਬੰਦਾ ਜਿਉਂਦਾ ਹੀ ਗੁਰੂ ਚਰਨਾਂ ਦੇ ਵਿੱਚ ਨਹੀਂ ਆਇਆ, ਗੁਰੂ ਚਰਨਾਂ ਦੀ ਕੀ ਲੋੜ ਪੈ ਗਈ?
ਕਿਉਂਕਿ ਅਸੀਂ ਮਰੇ ਤੋਂ ਬਾਅਦ ਸਮਝਦੇ ਹਾਂ ਵੀ ਖਬਰੇ ਗੁਰੂ ਚਰਨਾਂ ਦੇ ਵਿੱਚ ਚਲਿਆ ਗਿਆ, ਉਹ ਸਵਰਗ ਦੇ ਵਿੱਚ ਚਲਿਆ ਗਿਆ,
ਕਿਉਂਕਿ ਅਸੀਂ ਮਰੇ ਤੋਂ ਬਾਅਦ ਸਮਝਦੇ ਹਾਂ ਵੀ ਖਬਰੇ ਗੁਰੂ ਚਰਨਾਂ ਦੇ ਵਿੱਚ ਚਲਿਆ ਗਿਆ, ਉਹ ਸਵਰਗ ਦੇ ਵਿੱਚ ਚਲਿਆ ਗਿਆ,
ਉਹਦਾ ਜੰਮਣ ਕੱਟਿਆ ਗਿਆ, ਮਰਨ ਜੰਮਣ ਮਰਨਾ ਉਹਦਾ ਖਤਮ ਹੋ ਗਿਆ।
ਉਹਦਾ ਜੰਮਣ ਕੱਟਿਆ ਗਿਆ, ਜੰਮਣ ਮਰਨਾ ਉਹਦਾ ਖਤਮ ਹੋ ਗਿਆ।
ਕਿਤੇ ਅੰਦਾਜ਼ਾ ਲਾਓ,
ਕਿਤੇ ਅੰਦਾਜ਼ਾ ਲਾਓ,
ਜਿਹੜਾ ਬੰਦਾ ਜ਼ਿੰਦਗੀ ਦੇ ਵਿੱਚ ਗੁਰਦੁਆਰੇ ਨਹੀਂ ਗਿਆ, ਮੰਦਰ ਨਹੀਂ ਗਿਆ, ਮਸੀਤ ਨਹੀਂ ਗਿਆ,
ਜਿਹੜਾ ਬੰਦਾ ਜ਼ਿੰਦਗੀ ਦੇ ਵਿੱਚ ਗੁਰਦੁਆਰੇ ਨਹੀਂ ਗਿਆ, ਮੰਦਰ ਨਹੀਂ ਗਿਆ, ਮਸਜਿਦ ਨਹੀਂ ਗਿਆ,
ਤੇ ਉਹ ਮਰ ਕੇ ਕਿਵੇਂ ਗੁਰੂ ਚਰਨਾਂ ਵਿੱਚ ਜਾਏਗਾ?
ਤੇ ਉਹ ਮਰ ਕੇ ਕਿਵੇਂ ਗੁਰੂ ਚਰਨਾਂ ਵਿੱਚ ਜਾਏਗਾ?
ਕਿਉਂਕਿ ਜਿਉਂਦੇ ਨੇ ਨਾ ਤੇ ਕਿਤੇ ਬਾਣੀ ਪੜ੍ਹੀ ਹੈ, ਨਾ ਹੀ ਕਿਤੇ ਸੰਗਤ ਕੀਤੀ ਹੈ, ਨਾ ਹੀ ਕਿਸੇ ਤੇ ਚੱਜ ਦਾ ਕੰਮ ਕੀਤਾ ਹੈ,
ਜਿਉਂਦੇ ਨੇ ਨਾ ਤੇ ਪੜ੍ਹੀ ਹੈ, ਨਾ ਹੀ ਕਿਤੇ ਸੰਗਤ ਕੀਤੀ ਹੈ, ਨਾ ਹੀ ਕਿਸੇ ਚੱਜ ਦਾ ਕੰਮ ਕੀਤਾ,
ਤੇ ਨਾ ਹੀ ਕੋਈ ਲੋਕ ਭਲਾਈ ਦਾ ਕੰਮ ਕੀਤਾ ਹੈ।
ਨਾ ਹੀ ਕੋਈ ਲੋਕ ਭਲਾਈ ਦਾ ਕੰਮ ਕੀਤਾ।
ਇਹਨਾਂ ਕਦਮਾਂ ਦੇ ਨਾਲ ਤੇ ਤੁਰ ਕੇ ਠੇਕੇ ਵੱਲ ਜਾਂਦਾ ਰਿਹਾ,
ਇਹਨਾਂ ਕਦਮਾਂ ਦੇ ਨਾਲ ਤੇ ਤੁਰ ਕੇ ਠੇਕੇ ਵੱਲ ਜਾਂਦਾ ਰਿਹਾ,
ਇਹਨਾਂ ਕਦਮਾਂ ਦੇ ਨਾਲ ਮਾੜੇ ਪਾਸੇ ਜਾਂਦਾ ਰਿਹਾ, ਇਹਨਾਂ ਕੰਨਾਂ ਦੇ ਨਾਲ ਮਾੜਾ ਸੁਣਦਾ ਰਿਹਾ, ਇਹਨਾਂ ਅੱਖਾਂ ਦੇ ਨਾਲ ਮਾੜਾ ਦੇਖਦਾ ਰਿਹਾ, ਜੀਭਾ ਦੇ ਨਾਲ ਮਾੜਾ ਬੋਲਦਾ ਰਿਹਾ।
ਕਦਮਾਂ ਦੇ ਨਾਲ ਮਾੜੇ ਪਾਸੇ ਜਾਂਦਾ ਰਿਹਾ, ਕੰਨਾਂ ਦੇ ਨਾਲ ਮਾੜਾ ਸੁਣਦਾ ਰਿਹਾ, ਇਹਨਾਂ ਅੱਖਾਂ ਦੇ ਨਾਲ ਮਾੜਾ ਦੇਖਦਾ ਰਿਹਾ, ਜੀਭਾ ਦੇ ਨਾਲ ਮਾੜਾ ਬੋਲਦਾ ਰਿਹਾ।
ਕਿਉਂਕਿ ਅਸੀਂ ਜਿਉਂਦਿਆਂ ਨੇ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਸੀ, ਪਰ ਜਿਉਂਦੇ ਨਹੀਂ ਆਏ।
ਕਿਉਂਕਿ ਅਸੀਂ ਜਿਉਂਦਿਆਂ ਨੇ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਸੀ, ਜਿਉਂਦੇ ਨਹੀਂ ਆਏ।
ਤੇ ਅਸੀਂ ਮਰਨ ਤੋਂ ਬਾਅਦ ਵੱਡੀਆਂ ਵੱਡੀਆਂ ਅਰਦਾਸਾਂ,
ਵੱਡੀਆਂ ਅਰਦਾਸਾਂ,
ਬੜੇ ਦਾਨ ਪੁੰਨ,
ਬੜੇ ਦਾਨ ਪੁੰਨ,
ਇੱਥੋਂ ਤੱਕ ਵੇਖਿਆ ਅਸੀਂ
ਇੱਥੋਂ ਤੱਕ ਵੇਖਿਆ ਅਸੀਂ
ਤੇ ਮਰੇ ਹੋਏ ਦਾ ਕੱਪੜਾ ਲੀੜਾ, ਮੰਜਾ ਬਿਸਤਰਾ ਆਦਿਕ ਸਭ ਕੁਛ ਦਿੰਦੇ ਆ ਵੀ ਪਤਾ ਨਹੀਂ ਵੀ ਬਾਪੂ ਸਾਡਾ ਗੁਰਦੁਆਰੇ ਬੈਠਾ ਹੈ,
ਮਰੇ ਹੋਏ ਦਾ ਕੱਪੜਾ ਲੀੜਾ, ਮੰਜਾ ਬਿਸਤਰਾ ਆਦਿਕ ਸਭ ਕੁਝ ਦਿੰਦੇ ਆ, ਪਤਾ ਨਹੀਂ ਗੁਰਦੁਆਰੇ ਬੈਠਾ ਹੈ,
ਵੀ ਮੰਜੇ ਦੀ ਉਹਨੂੰ ਲੋੜ ਪਏਗੀ।
ਮੰਜੇ ਦੀ ਉਹਨੂੰ ਲੋੜ ਪਏਗੀ।
ਪੰਜ ਬਰਤਨ ਵੀ ਦੇਈਦੇ ਨੇ, ਕਿਤੇ ਬਾਪੂ ਨੂੰ ਥਾਲੀ ਨਾ ਮਿਲੇ, ਥਾਲੀ ਬਿਨਾਂ ਹੀ ਨਾ ਰਹਿ ਜਾਏ ਸਾਡਾ ਬਾਪੂ।
ਪੰਜ ਬਰਤਨ ਵੀ ਦੇਈਦੇ ਨੇ, ਕਿਤੇ ਥਾਲੀ ਨਾ ਮਿਲੇ, ਥਾਲੀ ਨਾ ਰਹਿ ਜਾਏ ਸਾਡਾ ਬਾਪੂ।
ਹੁਣ ਜਿਹੜੇ ਬੰਦੇ ਨੇ ਕਿਤੇ ਗੁਰਦੁਆਰੇ ਆ ਕੇ ਚਮਚਾ ਨਹੀਂ ਮਾਂਜਿਆ, ਕਿਤੇ ਲੰਗਰ ਦੇ ਵਿੱਚ ਨਹੀਂ ਸੇਵਾ ਕੀਤੀ, ਕਿਤੇ ਸੰਗਤ ਦੇ ਵਿੱਚ ਨਹੀਂ ਆਇਆ, ਤੇ ਉਹ ਮਰ ਕੇ ਕਿਵੇਂ ਆਏਗਾ?
ਜਿਹੜੇ ਬੰਦੇ ਨੇ ਗੁਰਦੁਆਰੇ ਆ ਕੇ ਚਮਚਾ ਨਹੀਂ ਮਾਂਜਿਆ, ਕਿਤੇ ਲੰਗਰ ਦੇ ਵਿੱਚ ਨਹੀਂ ਸੇਵਾ ਕੀਤੀ, ਕਿਤੇ ਸੰਗਤ ਦੇ ਵਿੱਚ ਨਹੀਂ ਆਇਆ, ਤੇ ਉਹ ਮਰ ਕੇ ਕਿਵੇਂ ਆਏਗਾ?
ਮਰਨ ਤੋਂ ਬਾਅਦ ਭੁਲੇਖਾ ਕੱਢਦੇ ਮਨ ਦੇ ਵਿੱਚੋਂ, ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦਈਏ ਵੀ ਮਰ ਕੇ ਅਸੀਂ ਮੁਕਤ ਹੋ ਜਾਂਗੇ ਜਾਂ ਅਸੀਂ ਗੁਰੂ ਚਰਨਾਂ ਵਿੱਚ ਸਮਾ ਜਾਂਗੇ।
ਮਰਨ ਤੋਂ ਬਾਅਦ ਭੁਲੇਖਾ ਕੱਢਦੇ ਮਨ ਦੇ ਵਿੱਚੋਂ, ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦਈਏ ਵੀ ਮਰ ਕੇ ਅਸੀਂ ਮੁਕਤ ਹੋ ਜਾਂਗੇ ਜਾਂ ਅਸੀਂ ਗੁਰੂ ਚਰਨਾਂ ਵਿੱਚ ਸਮਾ ਜਾਂਗੇ।
ਨਹੀਂ,
ਨਹੀਂ,
ਹਾਂ, ਜਿਉਂਦਾ ਬੰਦਾ ਸਮਾ ਸਕਦਾ ਹੈ,
ਹਾਂ, ਜਿਉਂਦਾ ਬੰਦਾ ਸਮਾ ਸਕਦਾ,
ਜਿਉਂਦਾ ਬੰਦਾ ਜ਼ਰੂਰ ਗੁਰੂ ਵਿੱਚ ਲੀਨ ਹੋ ਸਕਦਾ ਹੈ, ਮਰਨ ਤੋਂ ਬਾਅਦ ਨਹੀਂ।
ਜਿਉਂਦਾ ਬੰਦਾ ਜ਼ਰੂਰ ਗੁਰੂ ਵਿੱਚ ਲੀਨ ਹੋ ਸਕਦਾ, ਮਰਨ ਤੋਂ ਬਾਅਦ ਨਹੀਂ।
ਮਰਨ ਤੋਂ ਬਾਅਦ ਤੇ
ਮਰਨ ਤੋਂ ਬਾਅਦ ਤੇ
ਗੁਰਮੁਖ ਪਿਆਰਿਓ 84 ਲੱਖ ਜੂਨ ਹੈ, 84 ਲੱਖ ਦਾ ਗੇੜ ਹੈ, ਸਫ਼ਰ ਹੈ, ਉਹ ਮੰਜ਼ਲ ਉਹ ਰਸਤਾ ਹੈ ਜਿਹੜਾ ਸਾਨੂੰ ਦੁਬਾਰੇ ਤੈਅ ਕਰਨਾ ਪੈਣਾ ਹੈ।
ਗੁਰਮੁਖ ਪਿਆਰਿਓ 84 ਲੱਖ ਜੂਨ ਹੈ, 84 ਲੱਖ ਗੇੜ ਹੈ, ਸਫ਼ਰ ਹੈ, ਮੰਜ਼ਿਲ ਉਹ ਰਸਤਾ ਹੈ ਜਿਹੜਾ ਦੁਬਾਰੇ ਤੈਅ ਕਰਨਾ ਪੈਂਦਾ।
ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ।
ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ।
ਉਹ ਸਾਨੂੰ ਤੈਅ ਕਰਨਾ ਪੈਣਾ ਹੈ,
ਤੈਅ ਕਰਨਾ ਪੈਣਾ,
ਕਿਉਂਕਿ ਸਮਾਂ ਮਿਲਿਆ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਬਾਰੀ ਮਿਲੀ ਸੀ ਨਾ।
ਸਮਾਂ ਮਿਲਿਆ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਵਾਰੀ ਮਿਲੀ ਸੀ ਨਾ।
ਜਦੋਂ ਬਾਰੀ ਮਿਲੀ, ਜਦੋਂ ਸਮਾਂ ਮਿਲਿਆ, ਉਦੋਂ ਠੇਕੇ ਵੱਲ ਦੌੜ ਪਿਆ,
ਜਦੋਂ ਵਾਰੀ ਮਿਲੀ, ਜਦੋਂ ਸਮਾਂ ਮਿਲਿਆ, ਉਦੋਂ ਠੇਕੇ ਵੱਲ ਦੌੜ ਪਿਆ,
ਉਦੋਂ ਮਾੜੇ ਪਾਸੇ ਨੂੰ ਭੱਜ ਲਿਆ,
ਉਦੋਂ ਮਾੜੇ ਪਾਸੇ ਨੂੰ ਭੱਜ ਲਿਆ,
ਉਦੋਂ ਮੰਜੇ 'ਚ ਪਈ ਟਾਈਮ ਕੱਢ ਦਿਆ ਕਰੇ।
ਉਦੋਂ ਮੰਜੇ 'ਚ ਪਏ ਟਾਈਮ ਕੱਢ ਦਿਆ ਕਰ।
ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਉਦੋਂ ਤੇ ਕਹਿੰਦਾ ਸੀ ਮੇਰੇ ਵਰਗਾ ਵਿਦਵਾਨ ਹੀ ਕੋਈ ਨਹੀਂ, ਮੇਰੇ ਵਰਗਾ ਸਮਝਦਾਰ ਹੀ ਕੋਈ ਨਹੀਂ, ਸਿਆਣਾ ਹੀ ਕੋਈ ਨਹੀਂ ਹੈ।
ਉਦੋਂ ਤੇ ਕਹਿੰਦਾ ਸੀ ਮੇਰੇ ਵਰਗਾ ਵਿਦਵਾਨ ਹੀ ਕੋਈ, ਮੇਰੇ ਵਰਗਾ ਸਮਝਦਾਰ ਹੀ ਕੋਈ, ਸਿਆਣਾ ਹੀ ਕੋਈ।
ਇਹ ਹਕੀਕਤ ਹੈ, ਸੱਚ ਹੈ।
ਇਹ ਹਕੀਕਤ ਹੈ, ਸੱਚ ਹੈ।
ਜਦੋਂ ਬੰਦਾ ਸਰੀਰ ਕਰਕੇ ਹੈ, ਤਾਕਤਵਰ ਹੈ, ਜਵਾਨੀ ਪਹਿਰੇ ਹੈ, ਉਦੋਂ ਰੱਬ ਯਾਦ ਨਹੀਂ ਹੋਏਗਾ, ਰੱਬ ਨੂੰ ਟੱਬ ਸਮਝੇਗਾ।
ਜਦੋਂ ਬੰਦਾ ਸਰੀਰ ਕਰਕੇ ਹੈ, ਤਾਕਤਵਰ ਹੈ, ਜਵਾਨੀ ਪਹਿਰੇ ਹੈ, ਰੱਬ ਯਾਦ ਨਹੀਂ ਹੋਇਆ, ਰੱਬ ਨੂੰ ਟੱਬ ਸਮਝੇ।
ਇਹ ਅਸੀਂ ਬਾਅਦ ਦੇ ਵਿੱਚ ਕਿਉਂ ਕਰਾਉਂਦੇ ਹਾਂ ਸਾਰਾ ਕੁਝ?
ਅਸੀਂ ਬਾਅਦ ਦੇ ਵਿੱਚ ਕਿਉਂ ਕਰਾਉਂਦੇ ਹਾਂ ਸਾਰਾ ਕੁਝ?
ਕਿ ਸਾਨੂੰ ਪਤਾ ਵੀ ਸਾਡੇ ਵਾਲੇ ਦੀਆਂ ਕਰਤੂਤਾਂ ਮਾੜੀਆਂ ਸੀ, ਮਾੜੇ ਕਰਮ ਸੀਗੇ,
ਸਾਡੇ ਵਾਲੇ ਦੀਆਂ ਕਰਤੂਤਾਂ ਮਾੜੀਆਂ, ਮਾੜੇ ਕਰਮ,
ਫਿਰ ਅਸੀਂ ਇਹ ਕੁਝ ਕਰਦੇ ਹਾਂ।
ਫਿਰ ਅਸੀਂ ਇਹ ਕੁਝ ਕਰਦੇ ਹਾਂ।
ਨਹੀਂ ਭਾਈ, ਸਾਡੇ ਮਨ ਦੇ ਵਹਿਮ ਨੇ।
ਨਹੀਂ ਭਾਈ, ਸਾਡੇ ਮਨ ਦੇ ਵਹਿਮ ਨੇ।
ਜੇ ਅਸੀਂ ਗੁਰੂ ਚਰਨਾਂ ਦੇ ਵਿੱਚ ਸਮਾਉਣਾ ਹੈ, ਅਸੀਂ ਸਵਰਗ ਦਾ ਵਾਸਾ ਚਾਹੁੰਦੇ ਹਾਂ, ਤਾਂ ਜਿਉਂਦੇ ਜੀ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਈਏ।
ਜੇ ਅਸੀਂ ਗੁਰੂ ਚਰਨਾਂ ਦੇ ਵਿੱਚ ਸਮਾਉਣਾ ਹੈ, ਸਵਰਗ ਦਾ ਵਾਸਾ ਚਾਹੁੰਦੇ ਹਾਂ, ਤਾਂ ਜਿਉਂਦੇ ਜੀ।